ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਸਾਰੇ ਹੀ ਮਹਾਨ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਦੁਨੀਆ ਦੇ ਜਿੰਨੇ ਵੀ ਧਾਰਮਿਕ ਗ੍ਰੰਥ ਹਨ, ਉਹਨਾਂ ਸਭ ਦਾ ਸਾਰ ਤੱਤ ਨਿਚੋੜ ਬ੍ਰਹਮ ਗਿਆਨ ਹੈ, ਜਿਸ ਨੂੰ ਚਾਰ ਪਦਾਰਥ ਦਾ ਗਿਆਨ, ਆਤਮਿਕ ਗਿਆਨ ਵੀ ਕਹਿੰਦੇ ਹਨ। ਇਹ ਬ੍ਰਹਮ ਗਿਆਨ, ਚਾਰ ਪਦਾਰਥ ਦਾ ਗਿਆਨ, ਆਤਮਿਕ ਗਿਆਨ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਸਾਨੂੰ ਮਿਲਦਾ ਹੈ। ਸਾਡੇ ਗੁਰੂ ਸਾਹਿਬ ਜੀ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਲਿਖਦੇ ਹਨ ਕਿ ਜੋ ਗੁਰੂ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਹੀ ਪੂਰਾ ਗੁਰੂ ਹੈ, ਉਹੀ ਪੂਰਾ ਸਤਿਗੁਰੂ ਹੈ। ਅੱਗੇ ਵਿਚਾਰ ਅਸੀਂ ਆਪਣੇ ਮਹਾਨ ਗੁਰੂਆਂ ਤੋਂ ਸੁਣਦੇ ਹਾਂ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਚਾਰ ਪਦਾਰਥ ਜੇ ਕੋ ਮੰਗੇ, ਸਾਧ ਜਨਾਂ ਕੀ ਸੇਵਾ ਲਾਗੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੇ ਕੋਈ ਇਨਸਾਨ ਉਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਤਾਂ ਕਿ ਜੇ ਕੋਈ ਇਨਸਾਨ ਉਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਇੱਕ ਪੂਰੇ ਸਾਧੂ ਦੀ ਸੰਗਤ ਕਰਨੀ ਪਵੇਗੀ। ਤਾਂ ਉਸ ਨੂੰ ਇੱਕ ਪੂਰੇ ਸਾਧੂ ਦੀ ਸੰਗਤ ਕਰਨੀ ਪਵੇਗੀ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਧੂ ਤਾਂ ਦੁਨੀਆ ਦੇ ਉੱਤੇ ਲੱਖਾਂ ਹੀ ਬਣੇ ਫਿਰਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਧੂ ਤਾਂ ਦੁਨੀਆ ਦੇ ਉੱਤੇ ਲੱਖਾਂ ਹੀ ਬਣੇ ਫਿਰਦੇ ਹਨ, ਪਰ ਸਾਡੇ ਗੁਰੂ ਸਾਹਿਬ ਜੀ ਉਸੇ ਨੂੰ ਹੀ ਇੱਕ ਪੂਰਨ ਸਾਧੂ ਸੰਤ ਸਤਿਗੁਰੂ ਕਹਿੰਦੇ ਹਨ, ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਸਾਨੂੰ ਉਸ ਈਸ਼ਵਰ ਦੇ ਦਰਸ਼ਨ ਕਰਾ ਦੇਵੇ, ਉਸੇ ਨੂੰ ਹੀ ਸਾਡੇ ਗੁਰੂ ਸਾਹਿਬ ਜੀ ਇੱਕ ਪੂਰਨ ਸਾਧੂ ਸੰਤ ਸਤਿਗੁਰੂ ਕਹਿੰਦੇ ਹਨ। ਅੱਗੇ 1013 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਧਰੇ। ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਧਰੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇਸ ਸੰਸਾਰ ਦੇ ਉੱਤੇ ਆਉਂਦੇ ਹਾਂ ਤਾਂ ਸਾਡੇ ਕੋਲ ਉਹ ਚਾਰ ਪਦਾਰਥ ਦਾ ਤਾਂ ਅਸੀਂ ਉਹ ਚਾਰ ਪਦਾਰਥ ਦੇ ਗਿਆਨ ਨੂੰ ਨਾਲ ਲੈ ਕੇ ਆਉਂਦੇ ਹਾਂ। ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਧਰੇ, ਤੇ ਸਾਡੇ ਘਟ ਦੇ ਅੰਦਰ ਉਸ ਸ਼ਿਵ ਸ਼ਕਤੀ ਦਾ ਵਾਸਾ ਹੁੰਦਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਅਸੀਂ ਇਸ ਸੰਸਾਰ ਦੇ ਉੱਤੇ ਜਨਮ ਲੈਂਦੇ ਹਾਂ ਤਾਂ ਅਸੀਂ ਉਸ ਚਾਰ ਪਦਾਰਥ ਦੇ ਗਿਆਨ ਨੂੰ ਨਾਲ ਲੈ ਕੇ ਆਉਂਦੇ ਹਾਂ ਤੇ ਸਾਡੇ ਘਟ ਦੇ ਅੰਦਰ ਉਸ ਸ਼ਿਵ ਸ਼ਕਤੀ ਦਾ ਵਾਸਾ ਹੁੰਦਾ ਹੈ। ਚਾਰ ਪਦਾਰਥ ਲੈ ਜਗ ਜਨਮਿਆ, ਸ਼ਿਵ ਸ਼ਕਤੀ ਘਰ ਵਾਸ ਧਰੇ। ਤੇ ਜਦੋਂ ਸਾਡਾ ਇਸ ਸੰਸਾਰ ਦੇ ਉੱਤੇ ਜਨਮ ਹੁੰਦਾ ਹੈ, ਅਸੀਂ ਸੰਸਾਰ ਦੀ ਮੋਹ ਮਾਇਆ ਦੇ ਵਿੱਚ ਪੈ ਕੇ, ਅਸੀਂ ਸੰਸਾਰ ਦੀ ਮੋਹ ਮਾਇਆ ਦੇ ਵਿੱਚ ਪੈ ਕੇ ਉਸ ਚਾਰ ਪਦਾਰਥ ਦੇ ਗਿਆਨ ਨੂੰ ਭੁੱਲ ਜਾਂਦੇ ਹਾਂ। ਤੇ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਪੂਰਾ ਗੁਰੂ ਆਉਂਦਾ ਹੈ ਤਾਂ ਉਹ ਪੂਰਾ ਗੁਰੂ ਉਸ ਭੁੱਲੇ ਹੋਏ ਚਾਰ ਪਦਾਰਥ ਦੇ ਗਿਆਨ ਨੂੰ ਸਾਨੂੰ ਦੁਬਾਰਾ ਜਣਾ ਦਿੰਦਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਪੂਰਾ ਗੁਰੂ ਆਉਂਦਾ ਹੈ, ਉਹ ਉਸ ਭੁੱਲੇ ਹੋਏ ਚਾਰ ਪਦਾਰਥ ਦੇ ਗਿਆਨ ਨੂੰ ਸਾਨੂੰ ਦੁਬਾਰਾ ਜਣਾ ਦਿੰਦਾ ਹੈ। ਐਸਾ ਗੁਰੂ ਬੜੇ ਹੀ ਵੱਡੇ ਭਾਗਾਂ ਦੇ ਨਾਲ ਮਿਲਦਾ ਹੈ। ਗੁਰਬਾਣੀ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕਿ ਜੋ ਉਸ ਚਾਰ ਪਦਾਰਥ ਦੇ ਭੁੱਲੇ ਹੋਏ ਗਿਆਨ ਨੂੰ ਸਾਨੂੰ ਦੁਬਾਰਾ ਜਣਾ ਦੇਵੇ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਐਸਾ ਗੁਰੂ ਬਹੁਤ ਹੀ ਵੱਡੇ ਭਾਗਾਂ ਦੇ ਨਾਲ ਮਿਲਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 1345 ਅੰਗ ਤੇ ਲਿਖਦੇ ਹਨ, ਸਤਿਗੁਰ ਕੇ ਵਸ ਚਾਰ ਪਦਾਰਥ, ਸਤਿਗੁਰ ਕੇ ਵਸ ਚਾਰ ਪਦਾਰਥ, ਤੀਨ ਸਮਾਏ ਏਕ ਕਿਰਤਾਰਥ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦੇ ਦਰਸ਼ਨ ਕਰਾਉਂਦਾ ਹੈ, ਉਸ ਪੂਰੇ ਗੁਰੂ ਦੇ ਵਸ ਦੇ ਵਿੱਚ ਹੀ ਇਹ ਚਾਰ ਪਦਾਰਥ ਦਾ ਗਿਆਨ ਹੁੰਦਾ ਹੈ। ਉਸ ਪੂਰੇ ਗੁਰੂ ਦੇ ਵਸ ਦੇ ਵਿੱਚ ਹੀ ਇਹ ਚਾਰ ਪਦਾਰਥ ਦਾ ਗਿਆਨ ਹੁੰਦਾ ਹੈ। ਭਾਵ ਉਹ ਪੂਰਾ ਗੁਰੂ ਹੀ ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਂਦਾ ਹੈ, ਉਹ ਪੂਰਾ ਗੁਰੂ ਹੀ ਸਾਨੂੰ ਇਹ ਚਾਰ ਪਦਾਰਥ ਦਾ ਗਿਆਨ ਦੇ ਸਕਦਾ ਹੈ। ਅੱਗੇ ਸੰਤ ਕਬੀਰ ਜੀ ਆਪਣੀ ਬਾਣੀ ਵਿੱਚ ਲਿਖਦੇ ਹਨ, ਕਬੀਰ ਗੰਗਾ ਨਹਾਤੇ ਇੱਕ ਫਲ, ਸੰਤ ਮਿਲੇ ਫਲ ਚਾਰ। ਕਬੀਰ ਗੰਗਾ ਨਹਾਤੇ ਇੱਕ ਫਲ, ਸੰਤ ਮਿਲੇ ਫਲ ਚਾਰ। ਸੰਤ ਕਬੀਰ ਜੀ ਕਹਿੰਦੇ ਹਨ ਕਿ ਜੇਕਰ ਅਸੀਂ ਕਿਸੇ ਨਦੀ, ਤੀਰਥ ਆਦਿ ਦੇ ਉੱਤੇ ਇਸ਼ਨਾਨ ਕਰਦੇ ਹਾਂ ਤਾਂ ਸਾਡੇ ਸਰੀਰ ਦੀ ਤਾਂ ਸਿਰਫ ਤਾਂ ਸਿਰਫ ਸਾਡੇ ਸਰੀਰ ਦੀ ਮੈਲ ਹੀ ਉਤਰਦੀ ਹੈ, ਪਰ ਜਦੋਂ ਅਸੀਂ ਇੱਕ ਪੂਰੇ ਸੰਤ ਦੀ ਸੰਗਤ ਕਰਦੇ ਹਾਂ ਤਾਂ ਉਹ ਪੂਰਾ ਸੰਤ ਸਾਨੂੰ ਚਾਰ ਫਲਾਂ ਦਾ, ਚਾਰ ਪਦਾਰਥਾਂ ਦਾ ਗਿਆਨ ਦਿੰਦਾ ਹੈ। ਕਬੀਰ ਗੰਗਾ ਨਹਾਤੇ ਇੱਕ ਫਲ, ਸੰਤ ਮਿਲੇ ਫਲ ਚਾਰ। ਜਦੋਂ ਸਾਨੂੰ ਇੱਕ ਪੂਰਾ ਸੰਤ ਮਿਲਦਾ ਹੈ, ਉਹ ਸਾਨੂੰ ਉਹ ਚਾਰ ਪਦਾਰਥ ਦਾ ਗਿਆਨ ਦਿੰਦਾ ਹੈ, ਜਿਸ ਗਿਆਨ ਦੀ ਗੱਲ ਇਸ ਦੁਨੀਆ ਦੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਸਾਡੇ ਗੁਰੂਆਂ ਨੇ ਕੀਤੀ ਹੈ। ਅੱਗੇ ਇੱਕ ਸੰਤ ਸਹਿਜੋ ਬਾਈ ਜੀ ਹੋਈ ਹੈ। ਅੱਗੇ ਇੱਕ ਸੰਤ ਸਹਿਜੋ ਬਾਈ ਹੋਈ ਹੈ, ਉਹ ਆਪਣੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੀ ਹੈ, ਸਾਧੂ ਸੰਗਤ ਤੀਰਥ ਬੜੋ ਜਾਮੈ ਨੀਰ ਵਿਚਾਰ। ਸਾਧੂ ਸੰਗਤ ਤੀਰਥ ਬੜੋ ਜਾਮੈ ਨੀਰ ਵਿਚਾਰ। ਸੰਤ ਸਹਿਜੋ ਬਾਈ ਜੀ ਕਹਿੰਦੀ ਹੈ ਕਿ ਸੰਤ ਸਹਿਜੋ ਬਾਈ ਜੀ ਆਪਣੀ ਬਾਣੀ ਦੇ ਵਿੱਚ ਲਿਖਦੀ ਹੈ ਕਿ ਜੋ ਇੱਕ ਪੂਰਾ ਸਾਧੂ ਹੁੰਦਾ ਹੈ, ਉਸ ਦੀ ਜੋ ਸੰਗਤ ਹੁੰਦੀ ਹੈ, ਉਹੀ ਸਭ ਤੋਂ ਵੱਡਾ ਤੀਰਥ ਹੁੰਦਾ ਹੈ। ਕਿ ਜੋ ਇੱਕ ਪੂਰਾ ਸਾਧੂ ਹੁੰਦਾ ਹੈ, ਜੋ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਰ ਦਾ ਦਰਸ਼ਨ ਕਰਾਉਂਦਾ ਹੈ, ਉਹ ਜੋ ਪੂਰਾ ਸਾਧੂ ਹੁੰਦਾ ਹੈ, ਉਸ ਦੀ ਸੰਗਤ ਸਭ ਤੋਂ ਵੱਡਾ ਤੀਰਥ ਹੁੰਦਾ ਹੈ। ਜਾਮੈ ਨੀਰ ਵਿਚਾਰ, ਜਿੱਥੇ ਸਾਡੇ ਧਾਰਮਿਕ ਗ੍ਰੰਥਾਂ ਦੇ ਵਿਚਾਰਾਂ ਦਾ ਜਲ ਵਹਿੰਦਾ ਹੈ। ਸਹਿਜੋ ਨਾਏ ਪਾਈਏ ਮੁਕਤ ਪਦਾਰਥ ਚਾਰ। ਸੰਤ ਸਹਿਜੋ ਬਾਈ ਜੀ ਲਿਖਦੀ ਹੈ ਕਿ ਜੋ ਉਸ ਪੂਰਨ ਸੰਤ ਦੀ ਸੰਗਤ ਕਰਕੇ ਉਹਨਾਂ ਦੇ ਵਿਚਾਰਾਂ ਦੇ ਵਿੱਚ, ਉਹਨਾਂ ਦੇ ਵਿਚਾਰਾਂ ਨੂੰ ਸੁਣਦੇ ਹਨ, ਉਹਨਾਂ ਦੇ ਵਿਚਾਰਾਂ ਦਾ ਇਸ਼ਨਾਨ ਕਰਦੇ ਹਨ, ਭਾਵ ਉਹਨਾਂ ਦੇ ਵਿਚਾਰਾਂ ਨੂੰ ਸੁਣਦੇ ਹਨ। ਸਹਿਜੋ ਨਾਏ ਪਾਈਏ, ਕਿ ਜੋ ਉਸ ਪੂਰਨ ਸੰਤ ਦੀ ਸੰਗਤ ਕਰਕੇ ਉਹਨਾਂ ਦੇ ਵਿਚਾਰਾਂ ਦੇ ਵਿੱਚ ਇਸ਼ਨਾਨ ਕਰਦੇ ਹਨ, ਭਾਵ ਉਹਨਾਂ ਦੇ ਵਿਚਾਰਾਂ ਨੂੰ ਸੁਣਦੇ ਹਨ। ਸਹਿਜੋ ਨਾਏ ਪਾਈਏ ਮੁਕਤ ਪਦਾਰਥ ਚਾਰ, ਉਹਨਾਂ ਨੂੰ ਉਹ ਚਾਰ ਪਦਾਰਥ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਉਹਨਾਂ ਨੂੰ ਉਹ ਚਾਰ ਪਦਾਰਥ ਦਾ ਗਿਆਨ ਪ੍ਰਾਪਤ ਹੋ ਜਾਂਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 154 ਅੰਗ ਤੇ ਲਿਖਦੇ ਹਨ, ਚਾਰ ਪਦਾਰਥ ਕਹੇ ਸਭ ਕੋਈ, ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਚਾਰ ਪਦਾਰਥ ਦੀ ਗੱਲ ਤਾਂ ਇਸ ਇਹ ਜੋ ਇਸ ਸੰਸਾਰ ਦੇ ਉੱਤੇ ਧਾਰਮਿਕ ਆਗੂ ਹਨ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਸ ਦੁਨੀਆ ਦੇ ਉੱਤੇ ਵੱਡੇ ਵੱਡੇ ਧਾਰਮਿਕ ਆਗੂ ਹਨ, ਉਹ ਵੀ ਚਾਰ ਪਦਾਰਥ ਦੀ ਗੱਲ ਕਰਦੇ ਹਨ। ਚਾਰ ਪਦਾਰਥ ਕਹੇ ਸਭ ਕੋਈ, ਕਿ ਚਾਰ ਪਦਾਰਥ ਦੀ ਗੱਲ ਤਾਂ ਇਸ ਦੁਨੀਆ ਦੇ ਉੱਤੇ ਸਾਰੇ ਹੀ ਧਾਰਮਿਕ ਆਗੂ ਕਰਦੇ ਹਨ। ਕਿ ਚਾਰ ਪਦਾਰਥ ਦੀ ਗੱਲ ਤਾਂ ਇਸ ਦੁਨੀਆ ਦੇ ਉੱਤੇ ਸਾਰੇ ਹੀ ਧਾਰਮਿਕ ਆਗੂ ਕਰਦੇ ਹਨ। ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ। ਕਿ ਚਾਰ ਪਦਾਰਥ ਦੀ ਗੱਲ ਤਾਂ ਇਸ ਦੁਨੀਆ ਦੇ ਸਾਰੇ ਹੀ ਧਾਰਮਿਕ ਆਗੂ ਕਰਦੇ ਹਨ, ਪਰ ਉਹ ਚਾਰ ਪਦਾਰਥ ਦਾ ਗਿਆਨ ਕਿੱਥੋਂ ਮਿਲਦਾ ਹੈ? ਚਾਰ ਪਦਾਰਥ ਕਹੇ ਸਭ ਕੋਈ, ਸਿਮਰਤ ਸ਼ਾਸਤਰ ਪੰਡਤ ਮੁਖ ਸੋਈ, ਬਿਨ ਗੁਰੂ ਅਰਥ ਵਿਚਾਰ ਨਾ ਪਾਇਆ, ਬਿਨ ਗੁਰੂ ਅਰਥ ਵਿਚਾਰ ਨਾ ਪਾਇਆ। ਪਰ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਚਾਰ ਪਦਾਰਥ ਦਾ ਗਿਆਨ ਇੱਕ ਪੂਰੇ ਗੁਰੂ ਦੀ ਸੰਗਤ ਕੀਤੇ ਬਿਨਾਂ ਸਾਨੂੰ ਕਦੇ ਵੀ ਪ੍ਰਾਪਤ ਨਹੀਂ ਹੋ ਸਕਦਾ। ਬਿਨ ਗੁਰੂ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਹਰ ਭਗਤੀ ਪਾਇਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਚਾਰ ਪਦਾਰਥ ਦਾ ਗਿਆਨ ਹੀ ਮੁਕਤੀ ਦਾ ਪਦਾਰਥ ਹੈ, ਕਿ ਇਹ ਜੋ ਚਾਰ ਪਦਾਰਥ ਦਾ ਗਿਆਨ ਹੈ ਇਹ ਹੀ ਮੁਕਤੀ ਦਾ ਪਦਾਰਥ ਹੈ। ਭਾਵ ਇਸ ਗਿਆਨ ਨੂੰ, ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਕੇ ਹੀ ਸਾਡੀ ਮੁਕਤੀ ਹੁੰਦੀ ਹੈ। ਬਿਨ ਗੁਰੂ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਹਰ ਭਗਤੀ ਪਾਇਆ। ਇਹ ਚਾਰ ਪਦਾਰਥ ਦਾ ਗਿਆਨ ਹੀ ਮੁਕਤੀ ਦੇ ਪਦਾਰਥ ਹਨ ਤੇ ਇਸ ਦੇ ਨਾਲ ਹੀ ਸਾਨੂੰ ਉਸ ਹਰੀ ਦੀ ਸੱਚੀ ਭਗਤੀ ਮਿਲਦੀ ਹੈ। ਬਿਨ ਗੁਰੂ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਹਰ ਭਗਤੀ ਪਾਇਆ। ਇਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਕਰਕੇ ਹੀ ਸਾਨੂੰ ਉਸ ਹਰੀ ਦੀ ਸੱਚੀ ਭਗਤੀ, ਪੱਕੀ ਭਗਤੀ ਮਿਲਦੀ ਹੈ। ਅੱਗੇ ਸ੍ਰੀ ਰਾਮਚਰਿਤ ਮਾਨਸ ਦੇ ਵਿੱਚ ਸਾਡੇ ਮਹਾਂਪੁਰਸ਼ ਲਿਖਦੇ ਹਨ, ਸ੍ਰੀ ਰਾਮਚਰਿਤ ਮਾਨਸ ਦੇ ਵਿੱਚ ਸਾਡੇ ਮਹਾਂਪੁਰਸ਼ ਲਿਖਦੇ ਹਨ, ਸ੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕਰ ਸੁਧਾਰ, ਵਰਨੋ ਰਘੂਵਰ ਵਿਮਲ ਜਸ ਜੋ ਦਾਇਕ ਫਲ ਚਾਰ। ਸ੍ਰੀ ਰਾਮਚਰਿਤ ਮਾਨਸ ਦੇ ਵਿੱਚ ਸਾਡੇ ਮਹਾਂਪੁਰਸ਼ ਲਿਖਦੇ ਹਨ ਕਿ ਐਸੇ ਗੁਰੂ ਦੇ ਚਰਨਾਂ ਦੀ ਧੂੜੀ ਚੁੱਕ ਚੁੱਕ ਕੇ ਮੱਥੇ ਨੂੰ ਲਾਓ, ਕਿ ਐਸੇ ਗੁਰੂ ਦੇ ਚਰਨਾਂ ਦੀ ਧੂੜੀ ਚੁੱਕ ਚੁੱਕ ਕੇ ਮੱਥੇ ਨੂੰ ਲਾਓ, ਐਸੇ ਗੁਰੂ ਦੇ ਚਰਨਾਂ ਦੇ ਉੱਤੇ ਡੰਡਵਤ ਹੋ ਕੇ ਪ੍ਰਣਾਮ ਕਰੋ ਤੇ ਐਸੇ ਗੁਰੂ ਦੇ ਚਰਨਾਂ, ਐਸੇ ਗੁਰੂ ਦੀ ਮੂਰਤ ਨੂੰ ਮਨ ਦੇ ਵਿੱਚ ਵਸਾ ਕੇ ਰੱਖੋ, ਤੇ ਐਸੇ ਗੁਰੂ ਦੀ ਮੂਰਤ ਨੂੰ ਮਨ ਦੇ ਵਿੱਚ ਵਸਾ ਕੇ ਰੱਖੋ। ਸ੍ਰੀ ਗੁਰੂ ਚਰਨ ਸਰੋਜ ਰਜ ਰਜ ਧੂੜੀ ਨੂੰ ਕਹਿੰਦੇ ਹਨ, ਰਜ ਧੂੜੀ ਨੂੰ ਕਹਿੰਦੇ ਹਨ। ਸ੍ਰੀ ਗੁਰੂ ਚਰਨ ਸਰੋਜ ਰਜ ਨਿਜ ਮਨ ਮੁਕਰ ਸੁਧਾਰ, ਵਰਨੋ ਰਘੁਵਰ ਵਿਮਲ ਜਸ ਜੋ ਦਾਇਕ ਫਲ ਚਾਰ। ਕਿ ਜੋ ਗੁਰੂ ਸਾਨੂੰ ਚਾਰ ਫਲਾਂ ਦਾ ਗਿਆਨ ਕਰਾ ਦੇਵੇ, ਜੋ ਗੁਰੂ ਸਾਨੂੰ ਚਾਰ ਫਲਾਂ ਦਾ, ਚਾਰ ਪਦਾਰਥਾਂ ਦਾ ਗਿਆਨ ਕਰਾ ਦੇਵੇ, ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਐਸੇ ਗੁਰੂ ਦੇ ਚਰਨਾਂ ਦੀ ਧੂੜੀ ਚੁੱਕ ਚੁੱਕ ਕੇ ਮੱਥੇ ਨੂੰ ਲਾਓ ਤੇ ਐਸੇ ਗੁਰੂ ਦੇ ਚਰਨਾਂ ਦੇ ਉੱਤੇ ਡੰਡਵਤ ਹੋ ਕੇ ਅਨੇਕਾਂ ਵਾਰਾਂ ਹੀ ਨਮਸਕਾਰਾਂ ਕਰੋ। ਅੱਗੇ 1351 ਅੰਕ ਤੇ ਭਗਤ ਨਾਮਦੇਵ ਜੀ ਲਿਖਦੇ ਹਨ, ਜਿਨ ਆਤਮ ਤਤ ਨ ਚੀਨਿਆ ਸਭ ਫੋਕਟ ਧਰਮ ਅਭੀਨਿਆ। ਜਿਨ ਆਤਮ ਤਤ ਨ ਚੀਨਿਆ ਸਭ ਫੋਕਟ ਧਰਮ ਅਭੀਨਿਆ। ਭਗਤ ਨਾਮਦੇਵ ਜੀ ਆਪਣੀ ਬਾਣੀ ਦੇ ਦੁਆਰਾ ਸਾਨੂੰ ਸਮਝਾਉਂਦੇ ਹਨ ਕਿ ਜਿਸ ਮਨੁੱਖ ਨੇ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਆਤਮਿਕ ਗਿਆਨ ਨੂੰ, ਉਸ ਬ੍ਰਹਮ ਗਿਆਨ ਨੂੰ, ਉਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ ਹੈ, ਕਿ ਜਿਸ ਮਨੁੱਖ ਨੇ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਆਤਮਿਕ ਗਿਆਨ, ਉਸ ਚਾਰ ਪਦਾਰਥ ਗਿਆਨ, ਉਸ ਬ੍ਰਹਮ ਗਿਆਨ ਨੂੰ ਪ੍ਰਾਪਤ ਨਹੀਂ ਕੀਤਾ ਹੈ, ਸਭ ਫੋਕਟ ਧਰਮ ਅਭੀਨਿਆ। ਉਹ ਧਰਮ ਦੇ ਨਾਂ ਤੇ, ਉਹ ਧਰਮ ਦੇ ਨਾਂ ਤੇ ਜਾਂ ਆਪਣੀ ਮਨਮਤ ਦੇ ਨਾਲ ਜਿੰਨੇ ਵੀ ਕੰਮ ਕਰਦਾ ਹੈ, ਉਸ ਦੇ ਸਾਰੇ ਦੇ ਸਾਰੇ ਕੰਮ ਹੀ ਫੋਕਟ ਹਨ। ਉਸ ਦੇ ਸਾਰੇ ਦੇ ਸਾਰੇ ਕੰਮ ਹੀ ਫੋਕਟ ਹਨ। ਕਹੋ ਬੇਣੀ ਗੁਰਮੁਖ ਧਿਆਵੇ, ਬਿਨਾਂ ਸਤਿਗੁਰੂ ਵਾਟ ਨਾ ਪਾਵੇ। ਭਗਤ ਬੇਣੀ ਜੀ ਕਹਿੰਦੇ ਹਨ ਕਿ ਉਸ ਚਾਰ ਪਦਾਰਥ ਦੇ ਗਿਆਨ ਨੂੰ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਹੀ ਪ੍ਰਾਪਤ ਕੀਤਾ ਜਾਂਦਾ ਹੈ। ਇੱਕ ਬਿਨਾਂ ਸਤਿਗੁਰੂ ਵਾਟ ਨਾ ਪਾਵੇ, ਇੱਕ ਪੂਰੇ ਗੁਰੂ ਦੀ ਸੰਗਤ ਕੀਤੇ ਤੋਂ ਬਿਨਾਂ ਉਸ ਚਾਰ ਪਦਾਰਥ ਦੇ ਗਿਆਨ ਨੂੰ ਕਦੇ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ, ਜਿਸ ਗਿਆਨ ਦੀ ਗੱਲ ਸਾਡੇ ਗੁਰੂਆਂ ਨੇ ਸਾਰੇ ਹੀ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਕੀਤੀ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ 1013 ਅੰਗ ਤੇ ਹੋਰ ਲਿਖਦੇ ਹਨ, ਮੂੰਡ ਮੁੰਡਾਏ ਜਟਾਂ ਸਿੱਖ ਬਾਧੇ, ਮੂਨ ਰਹੇ ਅਭਿਮਾਨਾ। ਮੂੰਡ ਮੁੰਡਾਏ ਜਟਾਂ ਸਿੱਖ ਬਾਧੇ, ਮੂਨ ਰਹੇ ਅਭਿਮਾਨਾ। ਕਿ ਜੇਕਰ ਕੋਈ ਇਨਸਾਨ ਆਪਣਾ ਸਿਰ ਘੋਣ ਮੁਣ ਕਰਾ ਲਵੇ, ਜੇ ਕੋਈ ਮਨੁੱਖ ਆਪਣਾ ਸਿਰ ਘੋਣ ਮੁਣ ਕਰਾ ਲਵੇ ਤੇ ਭਾਵੇਂ ਕੋਈ ਲੰਮੀਆਂ ਲੰਮੀਆਂ, ਭਾਵੇਂ ਕੋਈ ਆਪਣਾ ਸਿਰ ਘੋਣ ਮੁਣ ਕਰਾ ਲਵੇ, ਭਾਵੇਂ ਕੋਈ ਲੰਮੀਆਂ ਲੰਮੀਆਂ ਜਟਾਵਾਂ ਰੱਖ ਲਵੇ, ਭਾਵ ਲੰਮੇ ਲੰਮੇ ਵਾਲ ਰੱਖ ਲਵੇ, ਤੇ ਭਾਵੇਂ ਕੋਈ ਮੋਨੀ ਬਣ ਜਾਵੇ, ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਭਾਵੇਂ ਕੋਈ ਆਪਣਾ ਸਿਰ ਘੋਣ ਮੋਣ ਕਰਾ ਲਵੇ, ਭਾਵੇਂ ਲੰਮੇ ਲੰਮੇ ਵਾਲ ਰੱਖ ਲਵੇ ਤੇ ਭਾਵੇਂ ਕੋਈ ਮੋਨੀ ਬਣਿਆ ਰਹੇ, ਮਨਵਾ ਡੋਲੇ ਦਹਿ ਦਿਸ ਧਾਵੇ, ਬਿਨ ਤਤ ਆਤਮ ਗਿਆਨਾ। ਮੂੰਡ ਮੰਡਾਏ ਜਟਾਂ ਸਿੱਖ ਬਾਧੇ, ਮੋਨ ਰਹੇ ਅਭਿਮਾਨਾ। ਮਨਵਾ ਡੋਲੇ ਦਹਿ ਦਿਸ ਧਾਵੇ, ਬਿਨ ਤਤ ਆਤਮ ਗਿਆਨਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਬ੍ਰਹਮ ਗਿਆਨ ਨੂੰ, ਉਸ ਆਤਮਿਕ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਸਾਡਾ ਇਹ ਮਨ ਦਸਾਂ ਦਿਸ਼ਾਵਾਂ ਦੇ ਵਿੱਚ ਭਟਕਦਾ ਹੀ ਰਹੇਗਾ। ਸਾਡਾ ਇਹ ਮਨ ਦਸਾਂ ਦਿਸ਼ਾਵਾਂ ਦੇ ਵਿੱਚ ਹਰ ਸਮੇਂ ਭਟਕਦਾ ਹੀ ਰਹੇਗਾ। ਅੱਗੇ ਭਗਵਾਨ ਕ੍ਰਿਸ਼ਨ ਜੀ ਗੀਤਾ ਦੇ ਵਿੱਚ ਲਿਖਦੇ ਹਨ, ਆਤਮਿਕ ਗਿਆਨ ਬਿਨ ਪਾਰਥ ਸਭੇ ਕਰਮ ਨਿਅਰਥ ਕਰਮ। ਭਗਵਾਨ ਕ੍ਰਿਸ਼ਨ ਜੀ ਗੀਤਾ ਦੇ ਵਿੱਚ ਲਿਖਦੇ ਹਨ, ਆਤਮਿਕ ਗਿਆਨ ਬਿਨ ਪਾਰਥ ਸਭੇ ਕਰਮ ਨਿਅਰਥ ਕਰਮ। ਭਗਵਾਨ ਕ੍ਰਿਸ਼ਨ ਜੀ ਗੀਤਾ ਦੇ ਵਿੱਚ ਲਿਖਦੇ ਹਨ ਕਿ ਉਸ ਆਤਮਿਕ ਗਿਆਨ ਤੋਂ ਬਿਨਾਂ, ਕਿ ਉਸ ਆਤਮਿਕ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਅਸੀਂ ਇਸ ਦੁਨੀਆ ਦੇ ਵਿੱਚ ਆ ਕੇ ਜੋ ਜੋ ਵੀ ਕੰਮ ਕਰਦੇ ਹਾਂ, ਉਹ ਸਾਰੇ ਦੇ ਸਾਰੇ ਕੰਮ ਹੀ ਸਾਡੇ ਨਿਅਰਥ ਹਨ। ਉਹ ਸਾਰੇ ਦੇ ਸਾਰੇ ਕੰਮ ਹੀ ਨਿਅਰਥ ਹਨ, ਭਾਵ ਉਹ ਸਾਰੇ ਕੰਮ ਹੀ ਬੇਅਰਥ ਹਨ। ਆਤਮ ਗਿਆਨ ਬਿਨ ਪਾਰਥ ਸਭੇ ਕਰਮ ਨਿਅਰਥ। ਭਗਵਾਨ ਕ੍ਰਿਸ਼ਨ ਜੀ ਕਹਿੰਦੇ ਹਨ ਕਿ ਉਸ ਆਤਮਿਕ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਇਸ ਦੁਨੀਆ ਦੇ ਵਿੱਚ ਆ ਕੇ ਅਸੀਂ ਜੋ ਜੋ ਵੀ ਕੰਮ ਕਰਦੇ ਹਾਂ, ਉਹ ਸਾਡੇ ਸਾਰੇ ਦੇ ਸਾਰੇ ਕੰਮ ਹੀ ਬੇਅਰਥ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ 650 ਅੰਗ ਤੇ ਲਿਖਦੇ ਹਨ। ਅੱਗੇ ਸਾਡੇ ਗੁਰੂ ਸਾਹਿਬ ਜੀ 650 ਅੰਗ ਤੇ ਲਿਖਦੇ ਹਨ, ਹਉਮੈ ਵਿੱਚ ਸਭ ਪੜ੍ਹ ਥੱਕੇ, ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੇ ਭਾਏ ਖਵਾਰ। ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੇ ਭਾਏ ਖਵਾਰ। ਕਿ ਅੱਜ ਦੁਨੀਆ ਦੇ ਵਿੱਚ ਲੋਕ ਹੰਕਾਰ ਦੇ ਨਾਲ ਬਾਣੀ ਨੂੰ ਪੜ੍ਹ ਪੜ੍ਹ ਕੇ ਥੱਕ ਰਹੇ ਹਨ। ਕਿ ਅੱਜ ਦੁਨੀਆ ਦੇ ਉੱਤੇ ਲੋਕ ਆਪਣੇ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਬਿਨਾਂ ਸੋਚੇ ਵਿਚਾਰੇ ਹੀ, ਬਿਨਾਂ ਸੋਚੇ, ਬਿਨਾਂ ਉਸ ਦੇ ਉੱਤੇ ਵਿਚਾਰ ਕੀਤੇ ਹੀ ਪੜ੍ਹ ਪੜ੍ਹ ਕੇ ਥੱਕੀ ਜਾ ਰਹੇ ਹਨ। ਦੂਜੇ ਭਾਏ ਖਵਾਰ, ਤੇ ਉਸ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਹੋਰ ਦੂਜੇ ਪਾਸੇ ਲੱਗ ਕੇ ਖਵਾਰ ਹੋ ਰਹੇ ਹਨ। ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੇ ਭਾਏ ਖਵਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅੱਜ ਦੁਨੀਆ ਦੇ ਵਿੱਚ ਲੋਕ ਆਪਣੇ ਆਪਣੇ ਧਾਰਮਿਕ ਗ੍ਰੰਥਾਂ ਨੂੰ ਐਵੇਂ ਹੰਕਾਰ ਦੇ ਵਿੱਚ ਆ ਕੇ ਹੀ ਪੜ੍ਹ ਪੜ੍ਹ ਕੇ ਥੱਕੀ ਜਾ ਰਹੇ ਹਨ ਤੇ ਉਸ ਬ੍ਰਹਮ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਦੂਜੇ ਭਾਅ ਦੇ ਵਿੱਚ ਲੱਗ ਕੇ ਖੁਆਰ ਹੋ ਰਹੇ ਹਨ, ਦੂਜੇ ਭਾਏ ਖੁਆਰ। ਸੋ ਪੜ੍ਹਿਆ ਸੋ ਪੰਡਤ ਬੀਨਾ, ਜੋ ਗੁਰ ਸ਼ਬਦ ਕਰੇ ਵਿਚਾਰ। ਸੋ ਪੜ੍ਹਿਆ ਸੋ ਪੰਡਤ ਬੀਨਾ, ਜੋ ਗੁਰ ਸ਼ਬਦ ਕਰੇ ਵਿਚਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਮਨੁੱਖ ਹੀ ਸਭ ਤੋਂ ਸਿਆਣਾ ਹੈ, ਕਿ ਉਹ ਮਨੁੱਖ ਹੀ ਸਭ ਤੋਂ ਸਿਆਣਾ ਹੈ ਜੋ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਨਾਮ ਸ਼ਬਦ ਪ੍ਰਾਪਤ ਕਰ ਲੈਂਦਾ ਹੈ। ਕਿ ਉਹ ਮਨੁੱਖ ਹੀ ਸਭ ਤੋਂ ਸਿਆਣਾ ਹੈ ਜੋ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਨਾਮ ਸ਼ਬਦ ਪ੍ਰਾਪਤ ਕਰਦਾ ਹੈ। ਸੋ ਪੜ੍ਹਿਆ ਸੋ ਪੰਡਤ ਬੀਨਾ, ਜੋ ਗੁਰ ਸ਼ਬਦ ਕਰੇ ਵਿਚਾਰ, ਅੰਦਰ ਖੋਜੇ ਤਤ ਲਹੇ ਪਾਏ ਮੋਖ ਦਵਾਰ। ਅੰਤਰ ਖੋਜੇ ਤਤ ਲਹੇ ਪਾਏ ਮੋਖ ਦਵਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਮਨੁੱਖ ਹੀ ਸਭ ਤੋਂ ਸਿਆਣਾ ਹੈ, ਸੂਝਵਾਨ ਹੈ, ਜੋ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਨਾਮ ਸ਼ਬਦ ਨੂੰ ਜਾਣ ਲੈਂਦਾ ਹੈ ਤੇ ਉਸ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰੋਂ ਉਸ ਤੱਤ ਨੂੰ ਜਾਣ ਲੈਂਦਾ ਹੈ। ਅੰਦਰ ਖੋਜੇ ਤਤ ਲਹੇ, ਤੇ ਜੋ ਉਸ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਅੰਦਰੋਂ ਉਸ ਤੱਤ ਨੂੰ ਜਾਣ ਲੈਂਦਾ ਹੈ, ਭਾਵ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਦੇ ਦਰਸ਼ਨ ਕਰ ਲੈਂਦਾ ਹੈ, ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਨਾਮ ਨੂੰ ਪ੍ਰਾਪਤ ਕਰ ਲੈਂਦਾ ਹੈ ਤੇ ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਅੰਮ੍ਰਿਤ ਨੂੰ ਪ੍ਰਾਪਤ ਕਰ ਲੈਂਦਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਮਨੁੱਖ ਹੀ ਸਭ ਤੋਂ ਸਿਆਣਾ ਹੈ, ਸਭ ਤੋਂ ਸੂਝਵਾਨ ਹੈ। ਸੋ ਪੜ੍ਹਿਆ ਸੋ ਪੰਡਤ ਬੀਨਾ, ਜੋ ਗੁਰ ਸ਼ਬਦ ਕਰੇ ਵਿਚਾਰ, ਅੰਦਰ ਖੋਜੇ ਤਤ ਲਹੇ ਪਾਏ ਮੋਖ ਦਵਾਰ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਹ ਮਨੁੱਖ ਹੀ ਮੁਕਤੀ ਨੂੰ ਪ੍ਰਾਪਤ ਕਰਦਾ ਹੈ, ਕਿ ਉਹ ਮਨੁੱਖ ਹੀ ਜੋ ਆਪਣੇ ਘਟ ਦੇ ਅੰਦਰੋਂ ਉਸ ਸ਼ਬਦ ਨੂੰ ਜਾਣ ਲੈਂਦਾ ਹੈ ਤੇ ਆਪਣੇ ਘਟ ਦੇ ਅੰਦਰੋਂ ਹੀ ਉਸ ਤੱਤ ਨੂੰ ਜਾਣ ਲੈਂਦਾ ਹੈ, ਭਾਵ ਆਪਣੇ ਘਟ ਦੇ ਅੰਦਰ ਹੀ ਈਸ਼ਵਰ ਦਾ ਦਰਸ਼ਨ ਕਰ ਲੈਂਦਾ ਹੈ, ਆਪਣੇ ਘਟ ਦੇ ਅੰਦਰੋਂ ਹੀ ਉਸ ਨਾਮ ਨੂੰ ਜਾਣ ਲੈਂਦਾ ਹੈ, ਆਪਣੇ ਘਟ ਦੇ ਅੰਦਰੋਂ ਹੀ ਉਸ ਅੰਮ੍ਰਿਤ ਨੂੰ ਪ੍ਰਾਪਤ ਕਰ ਲੈਂਦਾ ਹੈ, ਭਾਵ ਇਸ ਤੱਤ ਨੂੰ ਜਾਣ ਲੈਂਦਾ ਹੈ, ਪਾਏ ਮੋਖ ਦਵਾਰ। ਉਹ ਇਨਸਾਨ ਹੀ ਮੁਕਤੀ ਪ੍ਰਾਪਤ ਕਰਦਾ ਹੈ। ਅੱਗੇ ਸਾਡੇ ਮਹਾਂਪੁਰਸ਼ ਹੋਰ ਲਿਖਦੇ ਹਨ, ਆਤਮਿਕ ਗਿਆਨ ਬਿਨਾਂ ਨਰ ਭਟਕੇ, ਕੋਈ ਮਥੁਰਾ ਕੋਈ ਕਾਂਛੀ। ਆਤਮਿਕ ਗਿਆਨ ਬਿਨਾਂ ਨਰ ਭਟਕੇ, ਕੋਈ ਮਥੁਰਾ ਕੋਈ ਕਾਸ਼ੀ। ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਇਸ ਆਤਮਿਕ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਕੋਈ ਇਨਸਾਨ ਕਿਸੇ ਮੰਦਰ ਦੇ ਵਿੱਚ ਭਟਕ ਰਿਹਾ ਹੈ ਤੇ ਕੋਈ ਇਨਸਾਨ ਕਿਸੇ ਧਾਰਮਿਕ ਗੁਰਦੁਆਰੇ ਆਦਿ ਥਾਵਾਂ ਤੇ ਭਟਕੀ ਜਾ ਰਿਹਾ ਹੈ। ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਇਸ ਆਤਮਿਕ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਇਸ ਆਤਮਿਕ ਗਿਆਨ ਨੂੰ ਪ੍ਰਾਪਤ ਕੀਤੇ ਤੋਂ ਬਿਨਾਂ ਕੋਈ ਇਨਸਾਨ ਕਿਸੇ ਮੰਦਰ ਆਦਿ ਦੇ ਵਿੱਚ ਭਟਕ ਰਿਹਾ ਹੈ ਤੇ ਕੋਈ ਇਨਸਾਨ ਕਿਸੇ ਗੁਰਦੁਆਰੇ ਆਦਿ ਦੇ ਵਿੱਚ ਭਟਕ ਰਿਹਾ ਹੈ ਤੇ ਕੋਈ ਕਾਂਸ਼ੀ ਆਦਿ ਤੀਰਥ ਸਥਾਨਾਂ ਤੇ ਭਟਕ ਰਿਹਾ ਹੈ। ਜਦੋਂ ਕਿ ਇਹ ਆਤਮਿਕ ਗਿਆਨ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਸਾਨੂੰ ਮਿਲਦਾ ਹੈ ਤੇ ਇਸ ਗਿਆਨ ਨੂੰ ਪ੍ਰਾਪਤ ਕਰਕੇ ਹੀ ਸਾਨੂੰ ਮੁਕਤੀ ਮਿਲਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਮਹਾਨ ਗੁਰੂਆਂ ਦੀ ਮਹਾਨ ਬਾਣੀ ਨੂੰ ਸਿਰਫ ਰਟਦੇ ਹੀ ਰਟਦੇ ਹੀ ਨਹੀਂ ਰਹਿਣਾ ਹੈ, ਉਸ ਉੱਤੇ ਕੋਈ ਅਮਲ ਵੀ ਕਰਨਾ ਹੈ, ਕੋਈ ਵਿਚਾਰਾਂ ਵੀ ਕਰਨੀਆਂ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਨਾ ਹੈ। ਇਸ ਮਹਾਨ ਬ੍ਰਹਮ ਗਿਆਨ ਨੂੰ ਪ੍ਰਾਪਤ ਕਰਕੇ ਹੀ ਸਾਨੂੰ ਆਪਣੇ ਧਾਰਮਿਕ ਗ੍ਰੰਥਾਂ ਦੀ ਸੋਝੀ ਆਉਂਦੀ ਹੈ, ਸਾਡੀ ਸਭ ਤਰ੍ਹਾਂ ਦੀ ਚਿੰਤਾ ਤੇ ਭਟਕਣਾ ਮੁੱਕਦੀ ਹੈ, ਸਾਡੇ ਸਾਰੇ ਕੰਮ ਰਾਸ ਹੋਣੇ ਸ਼ੁਰੂ ਹੋ ਜਾਂਦੇ ਹਨ। ਅਸੀਂ ਧਰਮ ਦੇ ਨਾਂ ਤੇ ਅਨੇਕਾਂ ਹੀ ਤਰ੍ਹਾਂ ਦੇ ਵਹਿਮਾਂ ਭਰਮਾਂ ਤੇ ਕਰਮ ਕਾਂਡਾਂ ਦੇ ਵਿੱਚੋਂ ਸਦਾ ਵਾਸਤੇ ਨਿਕਲ ਜਾਂਦੇ ਹਾਂ, ਜਿਸ ਕਰਕੇ ਸਾਡਾ ਬਹੁਤ ਹੀ ਸਾਰਾ ਕੀਮਤੀ ਪੈਸਾ ਤੇ ਬਹੁਤ ਹੀ ਸਾਰਾ ਕੀਮਤੀ ਸਮਾਂ ਵੀ ਬਰਬਾਦ ਹੋਣ ਤੋਂ ਬਚ ਜਾਂਦਾ ਹੈ। ਇਸ ਗਿਆਨ ਨੂੰ ਪ੍ਰਾਪਤ ਕਰਕੇ ਹੀ ਸਾਡਾ ਜੀਵਨ ਸਫਲ ਹੁੰਦਾ ਹੈ ਤੇ ਸਾਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।